ਸਤਿ ਸ਼੍ਰੀ ਅਕਾਲ ਜੀ ਦੋਸਤੋ, ਜੁੜਿਆ ਜੀ ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਲੈ ਕੇ ਮੈਂ ਗੁਰਿੰਦਰ। ਸੋ ਗੱਲ ਜਿਹੜੀ ਪੋਜ਼ਿਟਿਵਿਟੀ ਦੀ ਅੱਜ ਫੇਰ ਕਰਨੀ ਆ, ਬਹੁਤ ਵਾਰੀ ਪਹਿਲਾਂ ਵੀ ਹੋਈ ਆ, ਕੁਝ ਨਵੇਂ ਤਰੀਕੇ ਦੇ ਨਾਲ, ਨਵੀਆਂ ਗੱਲਾਂ ਦੇ ਨਾਲ ਪੋਜ਼ਿਟਿਵ ਕਰਨ ਦੀ ਕੋਸ਼ਿਸ਼ ਤੁਹਾਨੂੰ ਫੇਰ ਕਰੂੰਗਾ। ਸੋ ਤਿੰਨ ਤਰੀਕੇ ਜਿਹੜੇ ਮੈਂ ਤੁਹਾਨੂੰ ਦੱਸਣੇ ਆ, ਜੇ ਤੁਹਾਨੂੰ ਹਮੇਸ਼ਾ ਫੀਲ ਹੁੰਦਾ ਕਿ ਨੈਗੇਟਿਵ ਬਹੁਤ ਰਹਿੰਦੇ ਹੋ, ਹਮੇਸ਼ਾ ਮਾੜੇ ਵਿਚਾਰ ਮਨ ਚ ਆਉਂਦੇ ਆ, ਕੁਝ ਪੁੱਠਾ ਸਿੱਧਾ ਹਮੇਸ਼ਾ ਮਨ 'ਚ ਚੱਲੀ ਜਾਂਦਾ, ਕੋਈ ਮਾੜੀ ਖਬਰ ਸੁਣ ਲਈ ਤੁਹਾਨੂੰ ਇਹ ਲੱਗੀ ਜਾਂਦਾ ਕਿਤੇ ਮੇਰੇ ਨਾਲ ਵੀ ਇੱਦਾਂ ਨਾ ਹੋ ਜੇ। ਸੋ ਇਹ ਸਾਰੀਆਂ ਗੱਲਾਂ ਤੋਂ ਬਾਹਰ ਕਿਵੇਂ ਆ ਸਕਦੇ ਆ, ਜ਼ਿੰਦਗੀ ਆ ਜਿਹੜੀ ਉਹ ਇਹ ਨਰਕ ਤੋਂ ਬਾਹਰ ਕਿਵੇਂ ਕੱਢ ਸਕਦੇ ਆ? ਕਿਉਂਕਿ ਜਿਹੜਾ ਬੰਦਾ ਨੈਗੇਟਿਵ ਹੋ ਗਿਆ ਨਾ, ਉਹ ਜਿਉਂਦੇ ਜੀ ਮਰ ਗਿਆ, ਸਮਝੋ ਵੀ ਉਹ ਜ਼ਿੰਦਗੀ ਕੱਟ ਹੀ ਰਿਹਾ ਬਸ, ਫਿਰ ਜਿਉ ਨਹੀਂ ਰਿਹਾ। ਜ਼ਿੰਦਗੀ ਜਿਉਣੀ ਆ ਆਪਾਂ ਪੋਜ਼ਿਟਿਵ ਰਹਿ ਕੇ। ਸੋ ਕਿਹੜੇ ਉਹ ਤਿੰਨ ਤਰੀਕੇ ਨੇ ਜੀ, ਆਜੋ ਕਰਦੇ ਹਾਂ ਗੱਲਬਾਤ ਉਹਨਾਂ ਬਾਰੇ। ਸਭ ਤੋਂ ਪਹਿਲਾ ਤਰੀਕਾ, ਪਹਿਲੀ ਗੱਲ ਦਾ ਖਿਆਲ ਰੱਖਣਾ, ਪੋਜ਼ਿਟਿਵ ਬਰਾਊਜ਼ਿੰਗ। ਮਤਲਬ ਕਿ ਆਪਣੇ ਫੋਨ ਦੇ ਉੱਤੇ ਜੋ ਤੁਸੀਂ ਦੇਖਦੇ ਹੋ, ਜੋ ਵੀ ਤੁਸੀਂ ਸਰਚ ਕਰਦੇ ਹੋ, ਪਹਿਲਾਂ ਉਹ ਸਹੀ ਕਰ ਲਓ, ਬਰਾਊਜ਼ਿੰਗ ਸਹੀ ਕਰੋ ਆਪਣੀ ਫੋਨ ਦੇ ਉੱਤੇ। ਜਿੰਨਾ ਤੁਸੀਂ ਨੈਗੇਟਿਵ ਸਰਚ ਕਰਦੇ ਹੋ ਗੂਗਲ ਦੇ ਉੱਤੇ, ਓਨਾ ਤੁਹਾਨੂੰ ਨੈਗੇਟਿਵ ਦਿਖਾਇਆ ਜਾਊਗਾ। ਮੈਂ ਅਕਸਰ ਗੱਲ ਕਰਦਾ ਹੁੰਦਾ, ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਕੰਟੈਂਟ, ਕਿਸੇ ਵੀ ਤਰ੍ਹਾਂ ਦਾ ਕੰਟੈਂਟ ਜਦ ਆਉਂਦਾ ਵਾ, ਵੀਡੀਓ ਕਹਿ ਲਓ, ਚਲੋ ਰੀਲ ਕਹਿ ਲਓ, ਤੁਹਾਡੇ ਮੂਹਰੇ ਜਦੋਂ ਆਉਂਦੀ ਆ, ਤੁਸੀਂ ਜਿਹੜੇ ਵੀਡੀਓ ਦੇ ਉੱਤੇ ਜ਼ਿਆਦਾ ਸਮਾਂ ਬਿਤਾਓਗੇ ਤਾਂ ਉਹ ਜੋ ਵੀ ਸੋਸ਼ਲ ਮੀਡੀਆ ਦੇ ਐਲਗੋਰਿਦਮ ਕੰਮ ਕਰ ਰਹੇ ਨੇ, ਉਹ ਤੁਹਾਡਾ ਜੋ ਵੀ ਬਰਾਊਜ਼ਿੰਗ ਤੁਸੀਂ ਕਰ ਰਹੇ ਹੋ ਸਾਰਾ ਰਿਕਾਰਡ ਰੱਖ ਰਹੀ ਆ ਵੀ ਆਹ ਬੰਦਾ ਆਹ ਚੀਜ਼ ਤੇ ਜ਼ਿਆਦਾ ਸਮਾਂ ਬਿਤਾ ਰਿਹਾ, ਇਹਨੂੰ ਆਹ ਚੀਜ਼ ਵੱਧ ਤੋਂ ਵੱਧ ਦਿਖਾਓ। ਸੋ ਜੇ ਤੁਸੀਂ ਨੈਗੇਟਿਵਿਟੀ ਤੇ ਸਮਾਂ ਬਿਤਾਉਣ ਲੱਗ ਗਏ, ਤੁਹਾਡੇ ਮੂਹਰੇ ਨੈਗੇਟਿਵ ਚੀਜ਼ਾਂ ਵੱਧ ਆਉਣ ਲੱਗ ਜਾਣਗੀਆਂ। ਜਦੋਂ ਨਾ ਆਪਾਂ ਜਿਹੜੀ ਮੈਂ ਗੱਲ ਕਰ ਰਿਹਾ, ਤੁਸੀਂ ਗੂਗਲ ਤੇ ਜਾ ਕੇ ਸਰਚ ਕਰਕੇ ਦੇਖੋ ਵੀ ਅਸੀਂ ਡਿਪਰੈਸ਼ਨ ਚੋਂ ਬਾਹਰ ਕਿਵੇਂ ਆ ਸਕਦੇ ਹਾਂ, ਸਟ੍ਰੈਸ ਦੂਰ ਕਿਵੇਂ ਹੋ ਸਕਦਾ, ਪੋਜ਼ਿਟਿਵ ਕਿਵੇਂ ਰਹਿ ਸਕਦੇ ਹਾਂ, ਨੈਗੇਟਿਵਿਟੀ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ, ਤਾਂ ਤੁਹਾਡੇ ਮੂਹਰੇ ਇਕੱਲਾ ਗੂਗਲ ਤੇ ਨਹੀਂ, ਜਿੱਥੇ ਵੀ ਤੁਸੀਂ ਜਾਓਗੇ, ਤੁਸੀਂ ਅਕਸਰ ਦੇਖਿਆ ਹੋਊ ਫੇਸਬੁੱਕ, ਇੰਸਟਾ, YouTube, ਤੁਹਾਡੇ ਮੂਹਰੇ ਉਹੀ ਸੁਜੈਸ਼ਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤੁਸੀਂ ਕੋਈ ਬਿਮਾਰੀ ਸਰਚ ਕਰੋ ਵੀ ਆਹ ਬਿਮਾਰੀ ਦਾ ਕੀ ਇਲਾਜ ਆ, ਮੰਨ ਲਓ ਕਿ ਤੁਹਾਨੂੰ ਕਨਸਟੀਪੇਸ਼ਨ ਆ, ਤੁਹਾਡਾ ਯੂਰਿਕ ਐਸਿਡ ਵਧਿਆ ਹੋਇਆ, ਤੁਹਾਨੂੰ ਡਾਇਬਟੀਜ਼ ਆ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੇ ਤੁਸੀਂ ਸਰਚ ਕਰਕੇ ਦੇਖੋ ਗੂਗਲ ਤੇ, ਤੁਹਾਨੂੰ ਫੇਸਬੁੱਕ, ਇੰਸਟਾਗ੍ਰਾਮ ਦੇ ਉੱਤੇ ਵੀ ਉਹਦੇ ਨਾਲ ਮਿਲਦੀਆਂ ਜੁਲਦੀਆਂ ਜਿਹੜੀਆਂ ਰੀਲਸ, ਜਿਹੜੀਆਂ ਸਪਾਂਸਰਡ ਹੁੰਦੀਆਂ, ਮਤਲਬ ਕਿ ਜਿਹੜੀਆਂ ਪੇਡ ਪ੍ਰਮੋਸ਼ਨਸ ਹੁੰਦੀਆਂ, ਤੁਹਾਡੇ ਸਾਹਮਣੇ ਆਉਣਗੀਆਂ। ਕੁਝ ਲੋਕ ਜਿਹੜੀਆਂ ਇਸ ਤਰੀਕੇ ਦੇ ਨਾਲ ਐਡਸ ਲਗਾ ਰਹੇ ਨੇ ਕਿ ਉਹ ਸਰਚ ਤੁਹਾਡੀ ਦੇਖਦੇ ਆ ਗੂਗਲ ਤੇ ਕੀ ਕਰਦੇ ਹੋ, ਉਸ ਹਿਸਾਬ ਨਾਲ ਤੁਹਾਨੂੰ ਪੇਸ਼ ਕੀਤਾ ਜਾਂਦਾ ਵਾ ਡਾਟਾ ਵੀ ਤੁਸੀਂ ਆਹ ਦੇਖੋ।
ਸੋ ਇਹ ਤੁਹਾਡੇ ਤੇ ਡਿਪੈਂਡ ਆ। ਜਿੰਨਾ ਤੁਸੀਂ ਪੋਜ਼ੀਟਿਵ ਸਰਚ ਕਰੋਗੇ, you Google ਤੇ ਜਾ ਕੇ ਇਹ ਸਰਚ ਕਰੋ ਵੀ ਹਮੇਸ਼ਾ ਪੋਜ਼ੀਟਿਵ ਕਿਵੇਂ ਰਹੀਏ, ਮੋਟੀਵੇਸ਼ਨਲ ਕੋਟਸ ਦੇਖੋ, ਪੋਜ਼ੀਟਿਵ ਜਿਹੜੀਆਂ ਅਫਰਮੇਸ਼ਨਸ ਦੇਖੋ, ਪੋਜ਼ੀਟਿਵ ਜਿਹੜੀਆਂ ਕੋਟਸ ਉਹ ਦੇਖੋ, ਤਾਂ ਤੁਹਾਨੂੰ ਸਾਰੇ ਪਾਸੇ ਪੋਜ਼ੀਟਿਵ ਰੀਲਸ ਸਾਹਮਣੇ ਆਉਣ ਲੱਗ ਜਾਣਗੀਆਂ। ਅਜਮਾ ਕੇ ਦੇਖ ਲਿਓ। ਸੋ ਸਭ ਤੋਂ ਪਹਿਲਾਂ ਆਪਾਂ ਆਪਣੀ ਬਰਾਊਜ਼ਿੰਗ ਸਹੀ ਕਰਨੀ ਆ ਮੋਬਾਈਲ ਦੀ, ਕਿ ਫੋਨ ਦੇ ਉੱਤੇ ਅਸੀਂ ਜੋ ਕੁਝ ਵੀ ਦੇਖਣਾ ਉਹਦਾ ਜਿਹੜਾ ਇੱਕ ਉਹਨੂੰ ਫਿਲਟਰ ਕਰਨਾ ਬਹੁਤ ਜ਼ਰੂਰੀ ਆ। ਇਹ ਬਹੁਤ ਅਹਿਮ ਹਿੱਸਾ ਵਾ ਜੀ ਅੱਜ ਤੁਹਾਡੀ ਜ਼ਿੰਦਗੀ ਦਾ। ਫੋਨ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ, ਪਰ ਇੱਕ ਗੱਲ ਆਪਾਂ ਇਹ ਤੈਅ ਕਰ ਸਕਦੇ ਹਾਂ ਕਿ ਫੋਨ ਤੇ ਅਸੀਂ ਕੀ ਦੇਖਣਾ ਕੀ ਨਹੀਂ ਦੇਖਣਾ, ਇਹ ਤੁਹਾਡੇ ਹੱਥ ਆ। ਦੂਜਾ ਤਰੀਕਾ ਵਾ ਜੀ ਪੋਜ਼ੀਟਿਵ ਰਹਿਣ ਦਾ, ਬਹੁਤ ਵਾਰੀ ਗੱਲ ਇਹਦੇ ਤੇ ਹੋਈ ਆ ਕਿ ਆਪਣੀਆਂ ਕਮੀਆਂ ਨੂੰ ਸਵੀਕਾਰ ਕਰਨਾ ਸਿੱਖ ਲਓ। ਇਸ ਵਾਰੀ ਇਹ ਪੁਆਇੰਟ ਨੂੰ ਮੈਂ ਥੋੜ੍ਹਾ ਜਿਹਾ ਵੱਖਰਾ ਇੱਦਾਂ ਕਰੂੰਗਾ। ਦੇਖੋ, ਕਮੀਆਂ ਦੋ ਤਰ੍ਹਾਂ ਦੀਆਂ ਹੋ ਸਕਦੀਆਂ। ਇੱਕ ਤਾਂ ਕਮੀ ਤੁਹਾਡੇ ਵਿੱਚ ਜੋ ਬਾਈ ਬਰਥ ਆ, ਜਮਾਂਦਰੂ ਆ ਤੁਹਾਡੇ ਵਿੱਚ, ਉਹ ਕੁਦਰਤ ਨੇ ਤੁਹਾਡੇ ਵਿੱਚ ਪਾ ਕੇ ਭੇਜੀ ਆ, ਉਹ ਕਮੀ ਹੋ ਸਕਦੀ ਆ ਤੁਹਾਡਾ ਰੰਗ ਕਾਲਾ ਵਾ, ਜਾਂ ਤੁਸੀਂ ਜਿੱਦਾਂ ਮੈਂ ਪਿਛਲੀ ਇੱਕ ਵੀਡੀਓ 'ਚ ਗੱਲ ਕੀਤੀ ਸੀ, ਬਹੁਤ ਜ਼ਿਆਦਾ ਆਲਸੀ ਹੋ, ਬਹੁਤ ਤੁਸੀਂ ਕੋਸ਼ਿਸ਼ ਕੀਤੀ ਗੋਰੇ ਹੋਣ ਦੀ, ਨਹੀਂ ਹੋਏ। ਹੁਣ ਜੋ ਰੱਬ ਨੇ ਰੰਗ ਦੇਤਾ ਉਹੀ ਰਹਿਣਾ ਨਾ, ਅਸੀਂ ਕਿੰਨਾ ਕੁ ਉਹਦੇ 'ਤੇ ਉਹਨੂੰ ਨਿਖਾਰਨ ਦੀ ਕੋਸ਼ਿਸ਼ ਕਰ ਲਾਂਗੇ, ਕਿੰਨੀਆਂ ਕੁ ਕਰੀਮਾਂ ਲਾ ਕੇ ਉਹ ਰੰਗ ਗੋਰਾ ਕਰ ਲਾਂਗੇ। ਸੋ ਰੰਗ ਤਾਂ ਕਹਿੰਦੇ ਦੋ ਹੀ ਨੇ, ਜਾਂ ਗੋਰਾ ਜਾਂ ਕਾਲਾ, ਅਤੇ ਵੈਸੇ ਸਾਂਵਲਾ ਵੀ ਹੁੰਦਾ ਵਾ ਰੰਗ ਤਾਂ ਇਹ, ਪਰ ਜਿਹੜੇ ਸਿਆਣੇ ਕਹਿੰਦੇ ਆਏ ਆ ਕਿ ਦੋ ਹੀ ਰੰਗ ਹੁੰਦੇ ਨੇ। ਸੋ ਦੋਨਾਂ 'ਚੋਂ ਇੱਕ ਰੰਗ ਕਿਸੇ ਦਾ ਹੋਣਾ ਹੀ ਹੋਣਾ ਵਾ। ਹੁਣ ਮੈਂ ਆਲਸਪੁਣੇ ਦੀ ਗੱਲ ਕੀਤੀ ਸੀ ਕਿ ਜੇ ਬੰਦਾ ਆਲਸੀ ਆ, ਮੈਂ ਬਹੁਤ ਉਹਦੇ 'ਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਫੀ ਹੱਦ ਤੱਕ ਉਹਦੇ 'ਚ ਸੁਧਾਰ ਜ਼ਰੂਰ ਕਰ ਲਿਆ, ਪਰ ਪੂਰੀ ਤਰ੍ਹਾਂ ਦੂਰ ਨਹੀਂ ਉਹਨੂੰ ਮੈਂ ਕਰ ਸਕਿਆ ਅੱਜ ਤੱਕ ਵੀ। ਫਿਰ ਮੈਂ ਉਹਨੂੰ ਸਵੀਕਾਰ ਕਰ ਲਿਆ ਕਿ ਮੈਂ ਇੱਦਾਂ ਦਾ ਹੀ ਹਾਂ, ਕੋਈ ਗੱਲ ਨਹੀਂ, ਇਹ ਵੀ ਮੇਰੀ ਪੋਜ਼ੀਟਿਵਿਟੀ ਆ। ਹੁਣ ਕਈ ਲੋਕ ਆ ਜਿਹੜੇ ਮੈਨੂੰ ਪਹਿਲਾਂ ਮੈਨੂੰ ਹੁੰਦਾ ਸੀ ਵੀ ਯਾਰ ਮੈਂ ਉਹਦੇ ਵਰਗਾ ਬਣ ਜਾਂ, ਵੀ ਉਹ ਬਹੁਤ ਐਕਟਿਵ ਆ, ਮੈਂ ਕਿਉਂ ਨਹੀਂ ਆ। ਫਿਰ ਮੈਂ ਸੋਚਿਆ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੋਣਗੀਆਂ ਜੋ ਮੇਰੇ 'ਚ ਨੇ, ਉਹਦੇ ਵਿੱਚ ਨਾ ਹੋਣ, ਕੀ ਪਤਾ ਉਹ ਗੱਲਾਂ ਉਹਨੂੰ ਮੇਰੀਆਂ ਪਸੰਦ ਆ ਜਾਣ ਅਤੇ ਉਹ ਉਹਨੂੰ ਕਾਪੀ ਕਰਨਾ ਚਾਹੁੰਦਾ ਹੋਵੇ। ਸੋ ਇਹ ਕੁਝ ਨਾ ਕੁਝ ਉੱਤੇ ਥੱਲੇ ਹਰ ਇਨਸਾਨ ਦੇ ਵਿੱਚ ਰੱਬ ਨੇ ਪਾ ਕੇ ਭੇਜਿਆ। ਪਹਿਲਾਂ ਤਾਂ ਉਹਨੂੰ ਸਵੀਕਾਰ ਕਰਨਾ ਸਿੱਖੋ, ਉਹਦੇ ਨਾਲ ਜਿਉਣਾ ਸਿੱਖੋ। ਉਹ ਕਮੀ ਨਹੀਂ ਆ ਤੁਹਾਡੀ ਕੋਈ ਵੀ, ਉਹ ਕੁਦਰਤ ਨੇ ਜੋ ਤੁਹਾਨੂੰ ਬਣਾਇਆ, ਜੇ ਤੁਸੀਂ ਉਹਨੂੰ ਮਾੜਾ ਕਹਿਣ ਲੱਗ ਗਏ ਤਾਂ ਉਹ ਫਿਰ ਕੁਦਰਤ ਦੀ ਬੇਅਦਬੀ ਆ। ਤੁਸੀਂ ਆਪਣੇ ਕਾਲੇ ਰੰਗ ਨੂੰ ਨਿੰਦੀ ਜਾਂਦੇ ਹੋ ਨਾ, ਤਾਂ ਉਹ ਫਿਰ ਤੁਸੀਂ ਇੱਕ ਤਰ੍ਹਾਂ ਰੱਬ ਨੂੰ ਤਾਨਾ ਮਾਰ ਰਹੇ ਹੋ, ਉਹ ਕਦੇ ਨਹੀਂ ਮਾਰਨਾ। ਚਲੋ ਇਹ ਹੋ ਗਈ ਜੀ ਜਮਾਂਦਰੂ ਕਮੀ। ਇੱਕ ਉਹ ਕਮੀ ਕਿ ਜਿੱਦਾਂ ਜਿੱਦਾਂ ਅਸੀਂ ਆਪਣੀ ਉਮਰ ਹੰਢਾਉਂਦੇ ਹਾਂ ਕਹਿ ਲਓ, ਜਿੱਦਾਂ ਜਿੱਦਾਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਕੁਝ ਕਮੀਆਂ ਸਾਡੇ ਨਾਲ ਜੁੜਦੀਆਂ ਜਾਂਦੀਆਂ, ਉਹ ਵੀ ਉਹਨਾਂ ਨੂੰ ਵੀ ਕਮੀਆਂ ਨਾ ਕਹੋ। ਇਹਦੀ ਉਦਾਹਰਨ ਆ, ਤੁਹਾਨੂੰ ਐਨਕ ਲੱਗ ਗਈ, ਤੁਹਾਡੀ ਨਿਗਾਹ ਕਮਜ਼ੋਰ ਹੋ ਗਈ, ਸ਼ੁਰੂ ਤੋਂ ਇੱਦਾਂ ਨਹੀਂ ਸੀ ਤੁਸੀਂ, ਬਾਅਦ ਦੇ ਵਿੱਚ ਕਮਜ਼ੋਰ ਹੋਈ। ਹੋ ਸਕਦਾ ਇਹ ਤੁਹਾਡੀ ਖਾਨਦਾਨੀ ਪ੍ਰੋਬਲਮ ਹੋਵੇ, ਜਾਂ ਹੋ ਸਕਦਾ ਇਹਦੇ ਵਿੱਚ ਤੁਹਾਡੀਆਂ ਗਲਤੀਆਂ ਹੋਣ, ਤੁਸੀਂ ਟੀ ਵੀ, ਫੋਨ, ਹੋਰ ਜਿੰਨੇ ਵੀ ਆ ਸਕਰੀਨ ਨੇ ਬਹੁਤ ਜ਼ਿਆਦਾ ਦੇਖਦੇ ਹੋ, ਤੁਸੀਂ ਆਪ ਕਮਜ਼ੋਰ ਕੀਤੀ, ਜਾਂ ਕੋਈ ਬਹੁਤ ਜ਼ਿਆਦਾ ਪੜ੍ਹਾਈ ਔਖੀ ਕਰਦਾ, ਉਹਦੇ ਵੀ ਐਨਕਾਂ ਲੱਗ ਜਾਂਦੀਆਂ। ਹੁਣ ਉਹ ਕੀ ਸੋਚੀ ਜਾਣ, ਹਾਏ ਵੀ ਮੈਂ ਮੇਰੇ ਕਿਉਂ ਐਨਕ ਲੱਗ ਗਈ, ਮੈਂ ਪੜ੍ਹਨਾ ਹੀ ਨਹੀਂ। ਨਹੀਂ, ਇੱਦਾਂ ਨਹੀਂ ਹੁੰਦਾ। ਉਹਦੇ ਲਈ ਦੇਖੋ, ਇੱਕ ਪੜ੍ਹਾਕੂ ਬੱਚੇ ਦੇ ਲਈ ਕਿੰਨਾ ਵੱਡਾ ਪੋਜ਼ੀਟਿਵ ਪੁਆਇੰਟ ਆ ਕਿ ਮੈਂ ਪੜ੍ਹਾਈ 'ਚ ਚੰਗਾ, ਫਿਰ ਕੀ ਹੋ ਗਿਆ ਮੇਰੇ ਐਨਕ ਲੱਗ ਗਈ, ਮੈਂ ਇੰਟੈਲੀਜੈਂਟ ਆ, ਇੰਟੈਲੀਜੈਂਟ ਲੋਕਾਂ ਦੇ ਐਨਕ ਲੱਗਦੀ ਆ। ਇਹ ਕਿੱਡੀ ਵੱਡੀ ਪੋਜ਼ੀਟਿਵਿਟੀ ਉਹ ਬੰਦਾ ਸੋਚ ਸਕਦਾ। ਸੋ ਜੇ ਕਿਸੇ ਨੂੰ ਇਹ ਕੰਪਲੈਕਸ ਆ ਨਾ ਕਿ ਮੇਰੀ ਨਿਗਾਹ ਕਮਜ਼ੋਰ ਕਿਉਂ ਹੋਈ, ਮੇਰੇ ਐਨਕ ਕਿਉਂ ਲੱਗ ਗਈ, ਮੇਰੀ ਮੇਰੀ ਬਿਊਟੀ ਖਰਾਬ ਹੋ ਗਈ, ਹੁਣ ਮੈਂ ਲੋਕਾਂ ਦੇ ਵਿੱਚ ਜਾਣ ਤੋਂ ਸੰਗਦੀ ਹਾਂ ਜਾਂ ਸੰਗਦਾ ਵਾਂ, ਲੋਕ ਕੀ ਕਹਿਣਗੇ, ਤਾਂ ਇਹ ਗੱਲ ਕਦੇ ਵੀ ਨਹੀਂ ਸੋਚਣੀ। ਤੁਹਾਡੇ ਵਰਗੇ ਬਹੁਤ ਸਾਰੇ ਲੋਕ ਤੁਰੇ ਫਿਰਦੇ ਆ। ਹੁਣ ਇੱਕ ਮੈਂ ਤੁਹਾਨੂੰ ਹੋਰ ਆਪਣੀ ਉਦਾਹਰਨ ਦਿੰਦਾ। ਮੈਨੂੰ ਨਾ ਪਸੀਨਾ ਬਹੁਤ ਆਉਂਦਾ। ਮੈਨੂੰ ਇਹ ਲੱਗਦਾ ਵੀ ਗਰਮੀਆਂ ਦੇ ਵਿੱਚ ਬਾਕੀ ਲੋਕਾਂ ਦੇ ਨਾਲੋਂ ਮੈਨੂੰ ਪਸੀਨਾ ਵੱਧ ਆ ਜਾਂਦਾ। ਪਹਿਲਾਂ ਪਹਿਲਾਂ ਮੈਂ ਬੜਾ ਝੂਰਦਾ ਸੀ ਇਸ ਗੱਲ ਨੂੰ ਲੈ ਕੇ, ਹੁਣ ਵੀ ਮੈਨੂੰ ਥੋੜ੍ਹਾ ਜਿਹਾ ਕਈ ਵਾਰ ਫੀਲ ਹੋਣ ਲੱਗ ਜਾਂਦਾ। ਮੈਂ ਕਈ ਵਾਰ ਡਾਕਟਰੀ ਸਲਾਹ ਵੀ ਲੈਣ ਦੀ ਕੋਸ਼ਿਸ਼ ਕੀਤੀ, ਕੁਝ ਨਹੀਂ ਨਿਕਲਿਆ। ਉਹ ਕਹਿੰਦੇ ਜੀ ਇਹ ਤਾਂ ਕੁਦਰਤੀ ਆ। ਜਦੋਂ ਡਾਕਟਰ ਨੇ ਇੰਨੀ ਗੱਲ ਕਹੀ ਵੀ ਇਹ ਕੁਦਰਤੀ ਆ, ਇਹ ਕੋਈ ਨੁਕਸ ਨਹੀਂ ਆ, ਫਿਰ ਮੈਂ ਕਿਹਾ ਵੀ ਇਹਦੇ ਤੋਂ ਆਪਾਂ ਕਿਉਂ ਡਰਨਾ। ਫਿਰ ਇੱਕ ਪੋਜ਼ੀਟਿਵਿਟੀ ਕਿਸੇ ਨੇ ਦਿੱਤੀ ਵੀ ਪਸੀਨਾ ਆਉਣਾ ਆਉਣਾ ਤਾਂ ਚੰਗੀ ਗੱਲ ਆ ਵੀ ਬਿਮਾਰੀਆਂ ਨਿਕਲ ਜਾਂਦੀਆਂ, ਬਿਮਾਰੀਆਂ ਘੱਟ ਲੱਗਦੀਆਂ। ਜਿਹਨੂੰ ਪਸੀਨਾ ਵੱਧ ਆਉਂਦਾ ਨਾ, ਉਹ ਬੰਦੇ ਨੂੰ ਬਿਮਾਰੀਆਂ ਘੱਟ ਲੱਗਦੀਆਂ। ਇਹ ਪੋਜ਼ੀਟਿਵਿਟੀ ਲੈ ਲਈ। ਇਹ ਪਸੀਨੇ ਦੇ ਨਾਲ ਹੀ ਹੁਣ ਗਰਮੀਆਂ ਦੇ ਵਿੱਚ ਆਪਾਂ ਨੂੰ ਬਾਹਰ ਜਾਣਾ ਵਧੀਆ ਲੱਗਦਾ। ਸੋ ਇੱਦਾਂ ਤੁਸੀਂ ਵੀ ਕਰ ਸਕਦੇ ਹੋ। ਕੋਈ ਵੀ ਇਹੋ ਜਿਹੀ ਤੁਹਾਨੂੰ ਬਿਮਾਰੀ ਲੱਗੀ ਆ, ਜਿੱਦਾਂ ਜਿੱਦਾਂ ਹੁਣ ਉਮਰ ਆਪਾਂ ਵੱਡੇ ਹੁੰਦੇ ਜਾਂਦੇ ਹਾਂ, ਜਦੋਂ ਆਪਾਂ ਪੰਜਾਹ ਦੇ ਹੋ ਜਾਂਗੇ, ਸੱਠ ਦੇ ਹੋ ਜਾਂਗੇ, ਕਿਸੇ ਦਾ ਬੀ ਪੀ ਵਧਣ ਲੱਗ ਜਾਣਾ, ਕਿਸੇ ਨੂੰ ਸ਼ੂਗਰ ਹੋ ਜਾਣੀ ਆ, ਪਰਮਾਤਮਾ ਨਾ ਕਰੇ ਕਿਸੇ ਨੂੰ ਬਿਮਾਰੀ ਲੱਗੇ, ਪਰ ਜੋ ਹਾਲਾਤ ਚੱਲ ਰਹੇ ਨੇ ਇਹ ਆਪਾਂ ਸੁਣ ਰਹੇ ਹਾਂ ਵੀ ਇਹ ਸਾਰਾ ਲੋਕ ਹੰਢਾ ਰਹੇ ਨੇ, ਪਰ ਉਹਦੇ ਨਾਲ ਜੀ ਵੀ ਰਹੇ ਨੇ ਬਹੁਤ ਸਾਰੇ ਲੋਕ। ਇਹ ਬਿਮਾਰੀਆਂ ਦੇ ਨਾਲ ਵੀ ਕਈ ਬਹੁਤ ਖੂਬਸੂਰਤ ਜ਼ਿੰਦਗੀ ਜਿਉ ਰਹੇ ਆ। ਅਤੇ ਇੱਕ ਕੌੜਾ ਸੱਚ ਇਹ ਵੀ ਆ, ਜਿਹੜੇ ਬੰਦੇ ਨੂੰ ਕੋਈ ਬਿਮਾਰੀ ਨਹੀਂ, ਉਹਦੀ ਉਮਰ ਵੀ ਕੁਝ ਨਹੀਂ, ਉਹ ਬੰਦਾ ਮਰ ਮਰ ਕੇ ਜਿਉ ਰਿਹਾ। ਕਿਉਂ? ਇਹੀ ਚੀਜ਼ ਆਪਾਂ ਜਿਹੜੀ ਉਹ ਦੂਰ ਕਰਨੀ ਆ। ਇਸ ਵੀਡੀਓ ਦਾ ਲਾਸਟ ਪੁਆਇੰਟ ਆ ਜੀ ਕਿ ਸੁਣੋ ਸਭ ਦੀ, ਕਰੋ ਆਪਣੀ, ਮੰਨੋ ਆਪਣੇ ਦਿਲ ਦੀ। ਇਹ ਪੋਜ਼ੀਟਿਵ ਰਹਿਣ ਦਾ ਬਹੁਤ ਇੱਕ ਚੰਗਾ ਤਰੀਕਾ ਵਾ। ਇਹਦੀ ਵੀ ਮੈਂ ਤੁਹਾਨੂੰ ਉਦਾਹਰਨ ਦੇ ਕੇ ਸਮਝਾ ਦਿੰਦਾ ਪੁਆਇੰਟ ਨੂੰ, ਕੀ ਇਹਦੇ ਵਿੱਚ ਕਹਿਣਾ ਕੀ ਚਾਹੁੰਦਾ ਮੈਂ। ਹੁਣ ਦੇਖੋ, ਭਰਮਾਰ ਹੈ, ਕੰਟੈਂਟ ਭਰਿਆ ਪਿਆ, ਕਿਸੇ ਵੀ ਵਿਸ਼ੇ 'ਤੇ ਤੁਸੀਂ ਸਰਚ ਕਰਨਾ ਚਾਹੁੰਦੇ ਹੋ, ਤੁਹਾਨੂੰ ਕਿੰਨੀਆਂ ਸਾਰੀਆਂ ਵੀਡੀਓਜ਼ ਆ ਜਾਣਗੀਆਂ YouTube 'ਤੇ। ਚਲੋ ਤੁਸੀਂ ਇਹੀ ਮੰਨ ਲਓ ਕਿ ਮੋਟੀਵੇਸ਼ਨ ਲੈਣੀ ਆ, ਤੁਸੀਂ ਲਿਖਿਆ motivational videos in Punjabi ਜਾਂ ਅਸੀਂ ਪੋਜ਼ੀਟਿਵ ਕਿਵੇਂ ਰਹੀਏ, ਇਹ ਤੁਸੀਂ ਸਰਚ ਕੀਤਾ ਤਾਂ ਹੋ ਸਕਦਾ ਮੇਰੀ ਵੀਡੀਓ ਤੁਹਾਡੇ ਸਾਹਮਣੇ ਆ ਗਈ। ਮੈਂ ਗੱਲਾਂ ਕੀਤੀਆਂ ਜਿੰਨੀਆਂ ਕੁ ਮੈਨੂੰ ਆਉਂਦੀਆਂ ਸੀ, ਜਿੰਨਾ ਕੁ ਮੇਰਾ ਤਜਰਬਾ, ਠੀਕ ਹੈ ਜੀ। ਕੋਈ ਐਕਸ ਵਾਈ ਜ਼ੈਡ ਹੋਰ ਬੰਦਾ ਮੇਰੇ ਤੋਂ ਵੀ ਜ਼ਿਆਦਾ ਵਧੀਆ ਬੋਲਣ ਵਾਲਾ, ਮੇਰੇ ਤੋਂ ਵੀ ਜ਼ਿਆਦਾ ਤਜਰਬੇ ਵਾਲਾ ਬੰਦਾ ਅਤੇ ਮੇਰੇ ਤੋਂ ਵੀ ਜ਼ਿਆਦਾ ਜਿਹੜਾ ਉਹ ਉਹਨੇ ਜ਼ਿੰਦਗੀ ਜਿਹਨੇ ਹੰਢਾਈ ਹੋਵੇ, ਉਹ ਬੰਦਾ ਗੱਲਾਂ ਕਰ ਰਿਹਾ, ਤੁਸੀਂ ਉਹ ਉਹਨੂੰ ਵੀ ਸੁਣ ਲਿਆ, ਮੈਨੂੰ ਵੀ ਸੁਣ ਲਿਆ, ਕੋਈ ਤੀਜਾ ਬੰਦਾ ਉਹਨੂੰ ਵੀ ਸੁਣ ਲਿਆ, ਸਾਰਿਆਂ ਦੇ ਵਿਚਾਰ ਵੱਖੋ ਵੱਖਰੇ ਹੋਣਗੇ। ਇੱਥੇ ਤੁਸੀਂ ਤਿੰਨਾਂ ਨੂੰ ਜੇ ਸੁਣ ਲਿਆ ਮੰਨ ਲਓ, ਤਾਂ ਆਪਣਾ ਫੈਸਲਾ ਕਰੋ ਕਿ ਮੈਂ ਕਿੱਧਰ ਨੂੰ ਜਾਣਾ, ਮੇਰਾ ਦਿਲ ਕੀ ਕਹਿ ਰਿਹਾ, ਕਿਹਦੀ ਗੱਲ ਜ਼ਿਆਦਾ ਸਹੀ ਆ।
ਕਨਫਿਊਜ਼ ਨਹੀਂ ਹੋਣਾ। ਓਵਰ ਮੋਟੀਵੇਸ਼ਨ ਆ ਨਾ ਜਿਹੜੀ ਅੱਜ ਕੱਲ੍ਹ, ਇਹ ਲਫ਼ਜ਼ ਪਹਿਲਾਂ ਨਹੀਂ ਸੀ ਮੈਂ ਕਦੇ ਸੁਣਿਆ, ਹੁਣ ਸੁਣ ਰਿਹਾ ਕਿ ਓਵਰ ਮੋਟੀਵੇਸ਼ਨ ਵੀ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਆ। ਜਿਹੜੇ ਲੋਕ ਪਹਿਲਾਂ ਹੀ ਪਰੇਸ਼ਾਨ ਨੇ, ਉਹ ਇਹੋ ਜਿਹੀਆਂ ਵੀਡੀਓਜ਼ ਦੇਖਦੇ ਨੇ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਉਹ ਹੋਰ ਜ਼ਿਆਦਾ ਉਲਝ ਰਹੇ ਆ, ਮੋਟੀਵੇਸ਼ਨ ਉਲਟਾ ਅਸਰ ਕਰ ਰਹੀ ਆ। ਸੋ ਮੇਰੀ ਇੱਕ ਬੇਨਤੀ ਆ ਜੀ, ਦੇਖੋ ਮੈਂ ਤਾਂ ਆਪਣੇ ਆਪ ਨੂੰ ਕਦੇ ਵੀ motivational speaker ਨਹੀਂ ਕਹਿੰਦਾ। ਮੈਂ ਤਾਂ ਜਿੰਨੀਆਂ ਕੁ ਮਤਲਬ ਮੰਨ ਲਓ ਕਿ ਜ਼ਿੰਦਗੀ ਦੇ ਵਿੱਚ ਮੈਂ ਗੱਲਾਂ ਹੰਢਾਈਆਂ ਨੇ, ਮੈਂ ਤੁਹਾਡੇ ਨਾਲ ਨਾਰਮਲੀ ਕਰਦਾ। ਮੈਂ ਕੋਈ ਕਾਉਂਸਲਿੰਗ ਨਹੀਂ ਦਿੰਦਾ, ਮੈਂ ਕੋਈ ਬਿਮਾਰੀਆਂ ਦਾ ਇਲਾਜ ਨਹੀਂ ਕਰਦਾ ਅਤੇ ਮੈਂ ਕੋਈ ਕਿਸੇ ਨਾਲ ਪਰਸਨਲ ਟਾਕ ਕਰਕੇ ਉਹਦੇ ਰਿਸ਼ਤੇ ਨਹੀਂ ਸੁਧਾਰਦਾ। ਬਸ ਆ ਬੰਦ ਕਮਰੇ ਦੇ ਵਿੱਚ ਬੈਠ ਕੇ ਦਿਲ ਦੇ ਗੁਬਾਰ ਕੱਢ ਲਈਦੇ ਆ ਜੀ, ਜੋ ਦਿਲ 'ਚ ਦੱਬਿਆ ਉਹ ਰਿਕਾਰਡ ਕਰ ਲਈਦਾ, ਤੁਹਾਡੇ ਨਾਲ ਸਾਂਝਾ ਕਰ ਲਈਦਾ, ਦਿਲ ਹਲਕਾ ਹੋ ਜਾਂਦਾ। ਪਰ ਫਿਰ ਵੀ ਲੋਕ ਕਈ ਵਾਰ ਬਹੁਤ ਕੁਝ ਕਹਿ ਜਾਂਦੇ ਆ, ਵਿਹਲੜ ਨੇ ਜੀ, ਇਹਨਾਂ ਨੂੰ ਤਾਂ ਪੈਸੇ ਆਉਂਦੇ ਨੇ, ਇਹ ਹਰ ਕੋਈ ਗਿਆਨ ਵੰਡਣ ਲੱਗਿਆ ਹੋਇਆ ਵਾ, ਇੰਨੇ ਦਾ ਫੋਨ ਲੈ ਲਿਆ, ਫਲਾਣਾ ਲੈ ਲਿਆ ਜੀ। ਚਲੋ ਕਈ ਕਈ ਵਾਰ ਸੁਣਨਾ ਪੈ ਜਾਂਦਾ ਕਾਫੀ ਕੁਝ, ਪਰ ਮੈਂ ਕਦੇ ਵੀ ਇਹ ਗੱਲਾਂ 'ਚ ਪਿਆ ਨਹੀਂ, ਮੈਂ ਰਿਪਲਾਈ ਵੀ ਨਹੀਂ ਕਰਦਾ। ਕੋਈ ਬਹੁਤੇ ਕਮੈਂਟ ਚਲੋ ਹਾਲੇ ਮੈਨੂੰ ਇਹੋ ਜਿਹੇ ਆਏ ਵੀ ਨਹੀਂ। ਜਿੰਨੇ ਵੀ ਲੋਕ ਤੁਸੀਂ ਕਮੈਂਟ ਕਰਦੇ ਹੋ, ਪਿਆਰ ਦੇਣ ਵਾਲੀ ਕਰਦੇ ਹੋ, ਤੁਹਾਡਾ ਧੰਨਵਾਦ। ਖੈਰ, ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਓਵਰ ਮੋਟੀਵੇਸ਼ਨ ਅਤੇ ਕਿਸੇ ਦੀਆਂ ਵੀ ਗੱਲਾਂ ਨੂੰ ਸੁਣ ਕੇ ਕਨਫਿਊਜ਼ ਨਹੀਂ ਹੋਣਾ, ਭਾਵੇਂ ਸੋਸ਼ਲ ਮੀਡੀਆ 'ਤੇ ਤੁਹਾਨੂੰ ਕੋਈ ਸਲਾਹ ਦੇ ਰਿਹਾ, ਭਾਵੇਂ ਤੁਹਾਡੀ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਕੋਈ ਸ਼ਾਮਲ ਇਨਸਾਨ ਤੁਹਾਨੂੰ ਸਲਾਹ ਦੇ ਰਿਹਾ, ਜੇ ਤੁਹਾਨੂੰ ਲੱਗਦਾ ਕਿ ਉਹ ਸਲਾਹ ਜੱਚ ਰਹੀ ਆ, ਜ਼ਿੰਦਗੀ 'ਚ ਲਾਗੂ ਕਰੋ। ਇਹ ਨਹੀਂ ਕਿ ਉਹਨੇ ਕਹਿ ਤਾ ਤਾਂ ਕਰਨਾ ਹੀ ਆ, ਆਪਣੇ ਦਿਲ ਦੀ ਆਵਾਜ਼ ਸੁਣੋ। ਹੁਣ ਇਹਦੀ ਇੱਕ ਹੋਰ ਉਦਾਹਰਨ ਆ ਕਿ ਬਿਮਾਰੀਆਂ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓਜ਼ ਅਸੀਂ ਦੇਖਦੇ ਹਾਂ YouTube 'ਤੇ, ਕੁਝ ਲੋਕ ਸਹੀ ਜਾਣਕਾਰੀਆਂ ਦੇ ਰਹੇ ਆ, ਹਾਂ ਵਾਕਈ ਦੇ ਵਿੱਚ ਕੁਝ ਲੋਕ ਜਿਹੜੇ ਸਿਰਫ ਪੈਸੇ ਨੂੰ ਫੋਕਸ ਕਰਕੇ ਗਲਤ ਜਾਣਕਾਰੀਆਂ ਵੀ ਦੇ ਰਹੇ ਆ। ਪਰ ਕਈ ਜਿਹੜੇ ਅਸਲ ਡਾਕਟਰ ਨੇ, ਉਹਨਾਂ ਦੇ ਵੀ ਵਿਚਾਰ ਆਪਸ 'ਚ ਨਹੀਂ ਮਿਲਦੇ। ਕੋਈ ਕਹਿੰਦਾ ਜੀ ਪਾਣੀ ਵੱਧ ਪੀਓ, ਦੂਜਾ ਡਾਕਟਰ ਕਹਿ ਰਿਹਾ ਕਿ ਪਾਣੀ ਵੱਧ ਪੀਣ ਦਾ ਵੀ ਨੁਕਸਾਨ ਆ, ਪਾਣੀ ਜ਼ਿਆਦਾ ਨਹੀਂ ਪੀਣਾ ਚਾਹੀਦਾ। ਕੋਈ ਕਹਿੰਦਾ ਜੀ ਰੋਟੀ ਦੇ ਨਾਲ ਹੀ ਪਾਣੀ ਪੀ ਲਓ, ਕੋਈ ਕਹਿੰਦਾ ਜੀ ਅੱਧੇ ਘੰਟੇ ਦਾ ਗੈਪ ਪਾਓ, ਘੰਟੇ ਦਾ ਗੈਪ ਪਾਓ, ਰੋਟੀ ਤੋਂ ਪਹਿਲਾਂ ਪਾਣੀ ਪੀਓ। ਹੁਣ ਬੰਦਾ ਵੀ ਮੰਨੇ ਕਿਹਦੀ ਨਾ। ਸੋ ਇੱਕ ਗੱਲ ਦਾ ਜਿੱਦਾਂ ਆਪਾਂ ਖਿਆਲ ਰੱਖਦੇ ਹਾਂ ਨਾ ਕਿ ਆਪਣੀ ਬਾਡੀ ਨੂੰ ਦੇਖ ਲਓ ਕੀ ਇਹ ਤੁਹਾਨੂੰ ਅਲਾਓ ਕਰਦੀ ਆ, ਕੀ ਨਹੀਂ ਕਰਦੀ, ਅਤੇ ਉਹ ਤੁਸੀਂ ਆਪ ਹੀ ਆਪਣੇ ਆਪਣੀ ਬਾਡੀ ਦਾ ਨਿਚੋੜ ਕੱਢ ਲਓ, ਕਿਹੜੀ ਚੀਜ਼ ਤੁਹਾਨੂੰ ਸੂਟ ਕਰਦੀ ਆ, ਕਿਹੜੀ ਨਹੀਂ ਕਰਦੀ। ਸੋ ਇੱਦਾਂ ਹੀ ਮਨ ਦੀ ਜਿਹੜੀ ਖੁਰਾਕ ਆ, ਉਹਦਾ ਵੀ ਨਿਚੋੜ ਤੁਸੀਂ ਆਪ ਕੱਢ ਲਓ, ਕਿਹੜੀ ਗੱਲ ਤੁਹਾਨੂੰ ਸਕੂਨ ਦੇ ਰਹੀ ਆ, ਕਿਹੜੀ ਗੱਲ ਸਕੂਨ ਨਹੀਂ ਦੇ ਰਹੀ, ਇਹ ਫੈਸਲੇ ਆਪ ਕਰ ਲਓ ਅਤੇ ਜ਼ਿੰਦਗੀ ਆ ਜਿਹੜੀ ਉਹ ਸਵਰਗ ਬਣਾ ਲਓ। ਸਮਝ ਗਏ ਜੀ? ਸੁਣੋ ਸਭ ਦੀ, ਕਰੋ ਆਪਣੇ ਮਨ ਦੀ। ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਪੋਜ਼ੀਟਿਵਿਟੀ ਮਿਲੀ ਹੋਊਗੀ, ਪਰ ਮੈਂ ਇਹ ਉਮੀਦ ਕਰਦਾ ਓਵਰ ਮੋਟੀਵੇਸ਼ਨ ਬਿਲਕੁਲ ਨਹੀਂ ਤੁਹਾਨੂੰ ਮਿਲੀ ਹੋਊਗੀ, ਜਿਹੜੀ ਕਿ ਕਿਹਾ ਜਾ ਰਿਹਾ ਅੱਜ ਕੱਲ੍ਹ ਖਤਰਨਾਕ ਹੈ ਜੀ।
ਸੋ ਅੱਜ ਜਿਹੜੇ ਨਾਮ ਬੋਲਣੇ ਆ YouTube ਤੇ ਪਹਿਲਾਂ ਬੋਲੂੰਗਾ ਜੀ, ਪਿਛਲੀ ਵੀਡੀਓ 'ਚ ਜਿਨ੍ਹਾਂ ਦੇ ਕਮੈਂਟ ਆਏ। ਪਹਿਲਾ ਨਾਮ ਹੈ ਜੀ ਅੱਜ ਦਾ ਜੋਗਿੰਦਰਪਾਲ ਸਿੰਘ ਬਾਜਵਾ ਸਾਹਿਬ, ਬਹੁਤ ਬਹੁਤ ਧੰਨਵਾਦ। ਚਰਨਜੀਤ ਕੌਰ ਯਮੁਨਾ ਨਗਰ ਹਰਿਆਣੇ ਤੋਂ, ਧੰਨਵਾਦ ਜੀ ਤੁਹਾਡਾ ਵੀ। ਸੁਰਜੀਤ ਸਿੰਘ ਜੀ, ਸੁਰਿੰਦਰ ਕੌਰ ਲੁਧਿਆਣਾ ਜੀ, ਸੁਖ ਸਿੱਧੂ, ਪਰਮਜੀਤ ਕੌਰ, ਲਵ ਸੰਧੂ, ਗੁਰਨਾਮ ਕੌਰ, ਮਨਜੀਤ ਕੌਰ, ਕੁਲਵਿੰਦਰ ਕੌਰ ਤੇ ਪ੍ਰਵੀਨ ਸਿੰਘ, ਇਹਨਾਂ ਨੇ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਆ ਜੀ YouTube ਦੇ ਉੱਤੇ। ਤੇ ਜਿਹੜੇ ਹੁਣ Facebook ਤੇ ਪਿਛਲੀ ਵੀਡੀਓ ਤੇ ਕਮੈਂਟ ਆਏ ਆ, ਕਿਰਨ ਸਿੱਧੂ ਤੇ ਕਿਰਨ ਸਿੱਧੂ ਦੋ ਵਾਰੀ, ਧਰਮਪਾਲ ਪੁਨੀਆ ਮੀਰਪੁਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਨਵਾਂ ਵਿਸ਼ਾ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ। ਕੋਈ ਵਿਸ਼ਾ ਵਾ ਤੁਹਾਡੇ ਕੋਲ, ਤੁਸੀਂ ਚਾਹੁੰਦੇ ਹੋ ਕਿ ਮੈਂ ਉਹਦੇ ਤੇ ਬੋਲਾਂ, ਤਾਂ ਮੈਨੂੰ ਉਹ ਵੀ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਜਾਂ ਫੇਸਬੁੱਕ ਤੇ ਮੈਸੇਜ ਵੀ ਕਰ ਸਕਦੇ ਹੋ।